ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਮੈਂ Bhupinder Singh Bhaikhel. ਬਾਦਲ ਪਰਿਵਾਰ ਅਤੇ ਉਸ ਤੋਂ ਬਾਗੀ ਹੋਈ ਧਿਰ ਵਿਰੁੱਧ ਗੱਲਾਂ ਬਾਹਰ ਆ ਚੁੱਕੀਆਂ ਹਨ। ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਸਿੰਘ ਸਾਹਿਬਾਨਾਂ ਦੇ ਵਿਚਾਰ ਅਧੀਨ ਹੈ, ਜਿਸ ਤੇ ਆਉਂਦੀ 30 ਅਗਸਤ ਨੂੰ ਫੈਸਲੇ ਦੀ ਉਮੀਦ ਕੀਤੀ ਜਾ ਰਹੀ ਹੈ। ਸਭ ਦੀਆਂ ਨਿਗਾਹਾਂ ਸਿੰਘ ਸਾਹਿਬਾਨਾਂ ਦੇ ਫੈਸਲੇ ਤੇ ਲੱਗੀਆਂ ਹੋਈਆਂ ਹਨ। ਹਾਲਾਂਕਿ ਸੁਖਬੀਰ ਬਾਦਲ ਅਤੇ ਸ਼੍ਰੋਮਣੀ ਕਮੇਟੀ ਦੇ ਬੰਦ ਲਿਫਾਫੇ ਹੁਣ ਜਨਤਕ ਹੋ ਚੁੱਕੇ ਹਨ ਅਤੇ ਇਹ ਸਾਫ਼ ਹੋ ਗਿਆ ਹੈ ਕਿ ਲਗਾਏ ਗਏ ਦੋਸ਼ਾਂ ਤੇ ਸੁਖਬੀਰ ਬਾਦਲ ਖਿਮਾ ਤਾਂ ਚਾਹੁੰਦੇ ਹਨ, ਲੇਕਿਨ ਕੀਤੇ ਹੋਏ ਗੁਨਾਹਾਂ ਨੂੰ ਕਬੂਲਣਾ ਨਹੀਂ ਚਾਹੁੰਦੇ। ਜ਼ਿਕਰਯੋਗ ਹੈ, ਸੰਗਤ ਵਿੱਚ ਚਿੰਤਾ ਇਨ੍ਹਾਂ ਲੀਡਰਾਂ ਦੇ ਭਵਿੱਖ ਦੀ ਨਹੀਂ ਹੈ, ਬਲਕਿ ਅਸਲ ਚਿੰਤਾ ਪੰਥ ਦੇ ਭਵਿੱਖ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਇਤਿਹਾਸਕ ਅਕਸ ਨੂੰ ਲੈ ਕੇ ਕੀਤੀ ਜਾ ਰਹੀ ਹੈ। ਇਸੇ ਕਰਕੇ ਪੰਥਕ ਨੁਮਾਇੰਦਿਆਂ ਅਤੇ ਪੰਥ ਦਰਦੀਆਂ ਵੱਲੋਂ ਹਰ ਤਰਫੋਂ ਗਿਆਨੀ ਰਘਬੀਰ ਸਿੰਘ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ ਕਿ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ ਹੀ ਫੈਸਲਾ ਲਿਆ ਜਾਵੇ। ਇਸ ਮਸਲੇ ਨੂੰ ਲੈ ਕੇ ਸੰਗਤ ਦੀਆਂ ਕੀ ਭਾਵਨਾਵਾਂ ਹਨ, ਕਿਸ ਤਰ੍ਹਾਂ ਦੀ ਸਜ਼ਾ ਦੀ ਉਮੀਦ ਸੰਗਤ ਕਰ ਰਹੀ ਹੈ, ਇਸੇ ਵਿਸ਼ੇ ਤੇ ਪੰਜਾਬੀ ਅਖਬਾਰਾਂ 'ਚ ਜੋ ਖਬਰਾਂ ਛਪੀਆਂ ਉਸ ਦੇ ਆਧਾਰ ਤੇ ਸੰਗਤਾਂ ਵੱਲੋਂ ਆਏ ਸੁਝਾਅ ਅਸੀਂ ਇੱਥੇ ਪੇਸ਼ ਕਰ ਰਹੇ ਹਾਂ। ਫੈਸਲਾ ਕਿਸ ਤਰ੍ਹਾਂ ਦਾ ਹੋਵੇ, ਇਹ ਜਾਣਨ ਲਈ ਵੀ ਪ੍ਰਕਾਸ਼ ਸਿੰਘ ਬਾਦਲ ਦੇ ਰਾਜਕਾਲ ਦੌਰਾਨ ਬਾਦਲ ਪਰਿਵਾਰ ਅਤੇ ਉਸ ਦੇ ਸਾਥੀ ਲੀਡਰਾਂ ਵੱਲੋਂ ਕੀਤੇ ਗਏ ਗੁਨਾਹਾਂ ਤੇ ਪੰਛੀ ਝਾਤ ਮਾਰਨਾ ਜ਼ਰੂਰੀ ਹੈ।
ਪਹਿਲੀ ਗੱਲ ਹੈ ਕਿ ਇਹ ਪੰਥ ਦਾ ਕ੍ਰਾਈਸਿਸ ਨਹੀਂ ਹੈ। This is one party crisis. ਉਹਨਾਂ ਦਾ ਇੰਟਰਨਲ ਪਾਵਰ ਸਟਰਗਲ ਹੈ। ਸਾਡਾ ਕੰਸਰਨ ਇਹ ਹੈ ਕਿ ਉਹਨਾਂ ਨੇ ਆਪਣੀ ਪਾਰਟੀ ਦੇ ਇੰਟਰਨਲ ਪਾਵਰ ਸਟਰਗਲ ਦੇ ਵਿੱਚ ਅਕਾਲ ਤਖਤ ਨੂੰ ਡਰੈਗ ਕਰ ਲਿਆ, ਜਿਹੜਾ ਕਿ ਸਾਰਿਆਂ ਦਾ ਸਰਬ ਸਾਂਝਾ ਹੈ, ਜਿਹੜਾ ਕਿ ਟੈਂਪੋਰਲ ਸੀਟ ਆਫ ਸਿੱਖਸ ਹੈ। ਹੁਣ ਤੱਕ ਅਕਾਲੀ ਪੋਲਿਟਿਕਸ ਦੇ ਵਿੱਚ ਜਦੋਂ ਜਦੋਂ ਵੀ ਇਹਨਾਂ ਦੀ ਅੰਦਰੂਨੀ ਲੜਾਈ ਹੋਈ ਹੈ, ਇਹਨਾਂ ਨੇ ਅਕਾਲ ਤਖਤ ਨੂੰ ਡਰੈਗ ਕੀਤਾ ਹੈ, ਅਕਾਲ ਤਖਤ ਨੂੰ ਮਿਸਯੂਜ਼ ਕੀਤਾ ਔਰ ਅਲਟੀਮੇਟਲੀ ਕੋਈ ਵੀ ਅਕਾਲ ਤਖਤ ਦੇ ਡਿਸੀਜਨ ਨੂੰ ਮੰਨਦਾ ਵੀ ਨਹੀਂ ਹੈ। At the end of the day ਮੰਨਦੇ ਨਹੀਂ ਹੈਗੇ, ਬਟ ਉਹਨਾਂ ਨੂੰ ਘੜੀਸ ਕੇ ਆਪਣੇ ਲੜਾਈਆਂ ਦੇ ਵਿੱਚ ਸ਼ਾਮਲ ਕਰ ਲੈਂਦੇ ਨੇ ਔਰ ਅਲਟੀਮੇਟਲੀ ਉਹਨਾਂ ਨੂੰ ਮਤਲਬ ਆਰਮ ਟਵਿਸਟਿੰਗ ਕਰਦੇ ਨੇ ਉਹਨਾਂ ਨੂੰ ਆਪਣੇ ਹੱਕ ਵਿੱਚ ਭੁਗਤਾਨ ਲਈ। ਉਹਨਾਂ ਤੇ ਜਬਰੀ ਉਹਨਾਂ ਨੂੰ ਮਤਲਬ ਫੋਰਸ ਕਰਦੇ ਨੇ ਕਿ ਸਾਡੇ ਹੱਕ ਵਿੱਚ ਫੈਸਲੇ ਹੋਣ। ਹੁਣ ਵੀ ਉਹੀ ਹੋ ਰਿਹਾ ਔਰ ਹੁਣ ਵੀ ਉਹੀ ਹੋਣਾ।
ਬਾਗੀ ਲੀਡਰਸ਼ਿਪ ਦੇ ਭਾਈ ਮਨਜੀਤ ਸਿੰਘ ਅਤੇ ਕਰਨੈਲ ਸਿੰਘ ਪੰਜੌਲੀ ਨੇ ਸ਼੍ਰੋਮਣੀ ਕਮੇਟੀ ਦੇ ਅੱਧੀ ਦਰਜਨ ਤੋਂ ਵੱਧ ਮੈਂਬਰਾਂ ਨੂੰ ਨਾਲ ਲੈ ਕੇ ਗਿਆਨੀ ਰਘਬੀਰ ਸਿੰਘ ਨਾਲ ਇਸ ਹਫ਼ਤੇ ਮੁਲਾਕਾਤ ਕੀਤੀ ਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਸੁਖਬੀਰ ਬਾਦਲ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ। ਉਹਨਾਂ ਨੂੰ ਨਾ ਸਿਰਫ ਸਿੱਖਾਂ ਦੀ ਨੁਮਾਇੰਦਾ ਬਲਕਿ ਕਰੜੀ ਤੋਂ ਕਰੜੀ ਸਜ਼ਾ ਦਿੰਦੇ ਹੋਏ ਤੁਰੰਤ ਲੋਕ ਸੇਵਾ ਦੇ ਕੰਮਾਂ ਤੋਂ ਦੂਰ ਕੀਤਾ ਜਾਵੇ, ਜਥੇਬੰਦੀ ਤੋਂ ਵੀ ਲਾਮੇ ਕੀਤਾ ਜਾਵੇ। ਲੇਕਿਨ ਲੋਕ ਰਾਏ ਦੇ ਮੁਤਾਬਕ ਬਾਗੀ ਧੜੇ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਉਹ ਪੰਥਕ ਬਾਗਡੋਰ ਸੰਭਾਲੇ।
ਪੰਜ ਪਿਆਰਿਆਂ ਭਾਈ ਬਲਬੀਰ ਸਿੰਘ ਅਰਦਾਸੀਏ, ਭਾਈ ਸਾਹਿਬ ਭਾਈ ਮੇਜਰ ਸਿੰਘ, ਭਾਈ ਸਾਹਿਬ ਭਾਈ ਜੋਗਿੰਦਰ ਸਿੰਘ, ਭਾਈ ਸਾਹਿਬ ਭਾਈ ਕੁਲਵੰਤ ਸਿੰਘ ਅਤੇ ਭਾਈ ਸਾਹਿਬ ਭਾਈ ਕੋਮਲ ਸਿੰਘ ਵੀ ਇਸ ਹਫ਼ਤੇ ਇਸ ਮਸਲੇ ਤੇ ਜਥੇਦਾਰ ਸ੍ਰੀ ਅਕਾਲ ਤਖਤ ਨੂੰ ਮਿਲੇ ਅਤੇ ਬੇਨਤੀ ਕੀਤੀ ਕਿ ਫੈਸਲਾ ਸਿੱਖੀ ਪਰੰਪਰਾਵਾਂ ਅਤੇ ਗੁਰੂ ਸਾਹਿਬ ਦੇ ਸਿਧਾਂਤ ਅਨੁਸਾਰ ਲਿਆ ਜਾਵੇ, ਤਾਂ ਜੋ ਗੁਰੂ ਸਾਹਿਬ ਜੀ ਦੀਆਂ ਸੰਗਤਾਂ ਦੇ ਮਨਾਂ ਦੀਆਂ ਖੁਸ਼ੀਆਂ ਪ੍ਰਾਪਤ ਹੋਣ। ਦਲ Khalsa ਨੇ ਸੁਝਾਅ ਦਿੱਤਾ ਕਿ ਅਕਾਲ ਤਖਤ ਦੇ ਜਥੇਦਾਰ ਨੂੰ ਅਕਾਲੀ ਦਲ ਦਾ ਸਮੁੱਚਾ ਢਾਂਚਾ ਭੰਗ ਕਰਕੇ ਨਵੇਂ ਅਤੇ ਸਾਫ਼ ਸੁਥਰੇ ਅਕਸ ਵਾਲੇ ਅਕਾਲੀਆਂ ਨੂੰ ਇਸ ਪਾਰਟੀ ਦੀ ਵਾਗਡੋਰ ਸੌਂਪਣੀ ਚਾਹੀਦੀ ਹੈ।
ਕਰੂਸ਼ਲ ਸਮਾਂ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਈ। ਫੈਕਸ਼ਨਸ ਨੇ ਜਿਹੜੇ ਲੜ ਰਹੇ ਨੇ, ਜਿਹੜੇ ਝਗੜ ਰਹੇ ਨੇ, ਉਹ ਦੋਨੇ ਪਾਸਿਆਂ ਦੇ ਫੇਸਿਸ ਡਿਸਕ੍ਰੈਡਿਟਡ ਹੋ ਚੁੱਕੇ ਨੇ, ਲੋਕਾਂ ਦਾ ਫੇਥ ਉਹ ਗਵਾ ਚੁੱਕੇ ਨੇ। ਸੋ ਸਾਡੀ ਤਾਂ ਅਕਾਲ ਤਖਤ ਸਾਹਿਬ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ they should dissolve the organizational structure.
ਖਾਸ ਤੌਰ ਤੇ Sikh ਚਿੰਤਕਾਂ ਅਤੇ ਬੁੱਧੀਜੀਵੀਆਂ, ਜਿਸ ਵਿੱਚ ਗੁਰਤੇਜ ਸਿੰਘ IAS, Parminderpal Singh Khalsa ਸੂਬਾ ਪ੍ਰਧਾਨ Sikh ਸੇਵਕ ਇੰਟਰਨੈਸ਼ਨਲ ਸੁਸਾਇਟੀ, ਭਾਈ ਹਰਸਿਮਰਨ ਸਿੰਘ ਅਨੰਦਪੁਰ ਸਾਹਿਬ ਵਾਲੇ, ਪ੍ਰੋਫੈਸਰ ਬਲਵਿੰਦਰਪਾਲ ਸਿੰਘ ਮੁੱਖ ਤੌਰ ਤੇ ਸ਼ਾਮਿਲ ਹਨ, ਨੇ ਵੀ ਸਿੰਘ ਸਾਹਿਬਾਨਾਂ ਨੂੰ ਬੇਨਤੀ ਕੀਤੀ ਕਿ ਪੰਥਕ ਸੋਚ ਅਨੁਸਾਰ ਨੁਮਾਇੰਦਾ ਇਕੱਠ ਬੁਲਾ ਕੇ ਦਾਗੀ ਅਕਾਲੀ ਲੀਡਰਾਂ ਬਾਰੇ ਫੈਸਲਾ ਲਿਆ ਜਾਵੇ। ਉਹਨਾਂ ਗੁਨਾਹਗਾਰ ਅਕਾਲੀ ਲੀਡਰਸ਼ਿਪ ਤੋਂ ਸੁਚੇਤ ਕਰਦਿਆਂ ਹੋਇਆਂ ਕਿਹਾ ਕਿ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜੋ ਸੱਤਾ ਜਾਣ ਕਾਰਨ ਨਿਰਾਸ਼ ਹੈ ਅਤੇ ਮੁੜ ਸੱਤਾ ਦੀ ਪ੍ਰਾਪਤੀ ਲਈ ਅਕਾਲ ਤਖਤ ਨੂੰ ਜਰੀਆ ਬਣਾ ਕੇ ਡਰਾਮੇ ਕਰ ਰਹੀ ਹੈ, ਇਸ ਕਾਰਨ ਸ੍ਰੀ ਅਕਾਲ ਤਖਤ ਸਾਹਿਬ ਦਾ ਅਕਸ ਮੁੜ ਦਾਅ ਤੇ ਲੱਗ ਗਿਆ ਹੈ। ਸਿੰਘ ਸਾਹਿਬ ਨੂੰ ਫੈਸਲਾ ਲੈਣਾ ਪਵੇਗਾ ਕਿ ਇਹਨਾਂ ਦੇ ਪੰਥ ਵਿਰੋਧੀ ਗੁਨਾਹਾਂ, ਸਿਆਸੀ ਅਤੇ ਕਾਨੂੰਨੀ ਉਕਾਈਆਂ, ਜਿਸ ਕਾਰਨ ਪੰਥ ਸੰਤਾਪ ਭੋਗ ਰਿਹਾ ਹੈ, ਉਸ ਸਭ ਦਾ ਫੈਸਲਾ ਕਿਵੇਂ ਕਰਨਾ ਹੈ। ਉਹਨਾਂ ਕਿਹਾ ਕਿ ਉਹਨਾਂ ਨੂੰ ਚਿੰਤਾ ਹੈ ਕਿ ਇਸ ਸਿਆਸੀ ਡਰਾਮੇ ਅਤੇ ਅਕਾਲੀ ਲੀਡਰਾਂ ਦੀਆਂ ਚਤੁਰਾਈਆਂ ਕਾਰਨ ਅਕਾਲ ਤਖਤ ਦੀ ਸੰਸਥਾ ਨੂੰ ਖੋਰਾ ਨਾ ਲੱਗ ਜਾਵੇ। ਉਹਨਾਂ ਕਿਹਾ ਕਿ ਇਹ ਮਸਲਾ ਹੱਲ ਕਰਨਾ ਜਾਂ ਤਨਖਾਹ ਲਾ ਕੇ ਨਿਪਟਾਉਣਾ ਸ੍ਰੀ ਅਕਾਲ ਤਖਤ ਸਾਹਿਬ ਦੀ ਇਤਿਹਾਸਕ ਪਰੰਪਰਾ ਅਨੁਸਾਰ ਠੀਕ ਨਹੀਂ ਹੋਵੇਗਾ। ਉਹਨਾਂ ਸੁਝਾਅ ਦਿੱਤਾ ਕਿ ਪੰਥ ਦੀ ਇਤਿਹਾਸਕ ਪਰੰਪਰਾ ਦੇ ਅਨੁਸਾਰ ਚੋਣਵੀਆਂ ਪੰਥਕ ਸੰਸਥਾਵਾਂ ਅਤੇ Sikh ਬੁੱਧੀਜੀਵੀਆਂ ਦਾ 150 ਜਾਂ 200 ਦੇ ਕਰੀਬ ਇਕੱਠ ਬੁਲਾ ਕੇ ਰਾਏ ਲੈਣੀ ਚਾਹੀਦੀ ਹੈ। ਉਸ ਦੇ ਬਾਅਦ ਹੀ ਫੈਸਲਾ ਕੀਤਾ ਜਾਣਾ ਚਾਹੀਦਾ ਹੈ। ਉਹਨਾਂ ਇਹ ਵੀ ਕਿਹਾ ਕਿ ਜਥੇਦਾਰ ਗੁਰਬਚਨ ਸਿੰਘ ਵੱਲੋਂ ਪ੍ਰਕਾਸ਼ ਸਿੰਘ ਬਾਦਲ ਨੂੰ ਦਿੱਤਾ ਗਿਆ ਫਖਰੇ ਕੌਮ ਦਾ ਖਿਤਾਬ ਵਾਪਸ ਲਿਆ ਜਾਣਾ ਚਾਹੀਦਾ ਹੈ। ਇਹ ਅਵਾਰਡ ਦੇਣਾ ਇੱਕ ਇਤਿਹਾਸਕ ਗੁਨਾਹ ਹੈ, ਜਿਸ ਵਿੱਚ ਸਾਬਕਾ ਜਥੇਦਾਰ ਗਿਆਨੀ ਗੁਰਬਚਨ ਸਿੰਘ, ਗਿਆਨੀ ਗੁਰਮੁਖ ਸਿੰਘ ਅਤੇ ਗਿਆਨੀ ਇਕਬਾਲ ਸਿੰਘ ਭਾਈਵਾਲ ਹਨ। ਉਹਨਾਂ ਨੂੰ ਅਕਾਲ ਤਖਤ ਤੇ ਸੱਦ ਕੇ ਪੰਥ ਦੇ ਸਾਹਮਣੇ ਬੀਤੇ ਸਮੇਂ ਦੌਰਾਨ Sikh ਪੰਥ ਵਿਰੁੱਧ ਕੀਤੇ ਅਪਰਾਧਾਂ ਦਾ ਸੱਚ ਰੱਖਣਾ ਚਾਹੀਦਾ ਹੈ।
Sikh ਚਿੰਤਕਾਂ ਨੇ ਇਹ ਵੀ ਸੁਝਾਅ ਦਿੱਤਾ ਹੈ ਕਿ ਇਸ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਈਟ ਪੇਪਰ ਜਾਰੀ ਹੋਣਾ ਚਾਹੀਦਾ ਹੈ ਕਿ ਅਕਾਲੀ ਦਲ ਅਤੇ Sikh ਪੰਥ ਨੂੰ ਖੁਆਰ ਕਰਨ ਵਾਲੇ ਅਸਲ ਦੋਸ਼ੀ ਕੌਣ ਹਨ। ਸੌਦਾ ਸਾਧ ਨੂੰ ਮੁਆਫੀ ਦੇਣ ਬਾਰੇ ਉਹਨਾਂ ਤੋਂ ਸੱਚ ਪੁੱਛਿਆ ਜਾਣਾ ਚਾਹੀਦਾ ਹੈ ਤਾਂ ਜੋ ਹਕੀਕਤ ਸਾਹਮਣੇ ਆ ਸਕੇ। ਆਪਣੇ ਬੇਨਤੀ ਪੱਤਰ ਵਿੱਚ ਇਹਨਾਂ Sikh ਚਿੰਤਕਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਅਕਾਲ ਤਖਤ ਸਾਹਿਬ ਤੋਂ ਫੈਸਲਾ ਉਹ ਲਿਆ ਜਾਣਾ ਚਾਹੀਦਾ ਹੈ ਜੋ ਪੰਥ ਨੂੰ ਮਨਜ਼ੂਰ ਹੋਵੇ, ਜਿਸ ਨਾਲ ਸ੍ਰੀ ਅਕਾਲ ਤਖਤ ਸਾਹਿਬ ਦਾ ਅਕਸ ਇਤਿਹਾਸ ਵਿੱਚ ਚਮਕਦਾ ਰਹੇ। ਉਧਰ ਵਿਦੇਸ਼ਾਂ 'ਚ ਵਸਦੇ Sikh ਵੀ ਪੰਥ ਦੀ ਸਥਿਤੀ ਤੇ ਬਾਜ਼ ਦੀ ਅੱਖ ਰੱਖੀ ਬੈਠੇ ਹਨ। ਉੱਤਰੀ ਅਮਰੀਕਾ ਦੀਆਂ ਸਿਰਮੌਰ ਸੰਸਥਾਵਾਂ Sikh Coordination Committee East Coast ਅਤੇ ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਪੰਥ ਦੇ ਅਜੋਕੇ ਹਾਲਾਤਾਂ ਲਈ ਬਾਦਲਾਂ ਸਮੇਤ ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਨੂੰ ਕਸੂਰਵਾਰ ਦੱਸਿਆ ਹੈ। ਸੰਗਤ ਨੂੰ ਆਗਾਹ ਕਰਦਿਆਂ ਉਹਨਾਂ ਕਿਹਾ ਹੈ ਕਿ ਜਿੱਥੇ ਇੱਕ ਪਾਸੇ ਪੰਥ ਨਾਲ ਪੈਰ-ਪੈਰ ਤੇ ਵਿਸ਼ਵਾਸਘਾਤ ਕਰਨ ਵਾਲੀ ਬਾਦਲ ਦਲ ਦੀ ਕਾਬਜ਼ ਅਤੇ ਬਾਗੀ ਲੀਡਰਸ਼ਿਪ ਆਪਣੇ ਢੰਗਾਂ ਨਾਲ ਕਠਪੁਤਲੀ ਜਥੇਦਾਰਾਂ ਅਤੇ ਸ਼੍ਰੋਮਣੀ ਕਮੇਟੀ ਨੂੰ ਵਰਤ ਕੇ ਪੰਥ ਅਤੇ ਪੰਜਾਬ ਦੀ ਸਿਆਸਤ ਤੇ ਕਾਬਜ਼ ਰਹਿਣ ਲਈ ਤਰਲੋ ਮੱਛੀ ਹੋ ਰਹੀ ਹੈ, ਦੂਜੇ ਪਾਸੇ ਭਾਰਤੀ ਸਟੇਟ ਅਤੇ ਬੀਜੇਪੀ ਸਰਕਾਰ ਵੀ ਸਿੱਧੇ ਤੌਰ ਤੇ ਪੰਜਾਬ ਤੇ ਕਾਬਜ਼ ਹੋਣ ਲਈ ਸਕੀਮਾਂ ਬਣਾ ਰਹੀ ਹੈ। ਨਾਲ ਹੀ ਆਰਐਸਐਸ ਖਾੜਕੂ ਸੰਘਰਸ਼ ਨੂੰ ਢਾਹ ਲਾਉਣ ਵਾਲੇ ਆਪਣੇ ਟੁੱਕੜ ਬੋਚਾਂ ਰਾਹੀਂ ਪੰਥ ਦੀ ਸਿਆਸਤ ਨੂੰ ਆਪਣੇ ਅਧੀਨ ਕਰਨ ਦੀਆਂ ਚਾਲਾਂ ਚੱਲ ਰਹੀ ਹੈ। ਇਸ ਲਈ ਸੰਗਤਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ। ਕਿਸੇ ਵੀ ਮੌਕਾ ਪ੍ਰਸਤ ਅਤੇ ਖੁਦਗਰਜ਼ ਲੀਡਰ ਨੂੰ ਬਿਲਕੁਲ ਮੂੰਹ ਨਾ ਲਾਇਆ ਜਾਵੇ। ਤਾਂ ਇਹ ਸਨ ਕੁਝ ਪ੍ਰਤੀਕਿਰਿਆਵਾਂ ਜੋ ਦੱਸਦੀਆਂ ਹਨ ਕਿ ਪੰਥ ਕੀ ਸੋਚ ਰਿਹਾ ਹੈ, ਲੇਕਿਨ ਸਿੰਘ ਸਾਹਿਬਾਨ ਕੀ ਸੋਚਦੇ ਹਨ ਜਾਂ ਕੀ ਫੈਸਲਾ ਲੈਂਦੇ ਹਨ, ਦਰਅਸਲ ਪੰਥ ਦਾ ਭਵਿੱਖ ਨਿਰਧਾਰਿਤ ਕਰੇਗਾ। ਹੁਣ ਜਾਣਦੇ ਹਾਂ ਕੁਝ ਹੋਰ ਮੁੱਖ ਖਬਰਾਂ ਬਾਰੇ। 14 ਅਗਸਤ ਨੂੰ ਪਾਕਿਸਤਾਨ ਨੇ ਅਤੇ ਦੂਜੇ ਦਿਨ 15 ਅਗਸਤ ਨੂੰ ਭਾਰਤ ਨੇ ਆਜ਼ਾਦੀ ਦਿਵਸ ਮਨਾਇਆ। ਦਲ Khalsa ਅਤੇ ਅਕਾਲੀ ਦਲ ਮਾਨ ਨੇ ਇਸ ਦਿਨ ਨੂੰ ਕਾਲੇ ਦਿਵਸ ਵਜੋਂ ਮਨਾਇਆ। ਉਹਨਾਂ ਕਿਹਾ ਕਿ ਹੁਣ ਤੱਕ ਦੇ ਤਜਰਬੇ ਤੋਂ ਇਹ ਗੱਲ ਬਿਲਕੁਲ ਸਾਫ਼ ਹੈ ਕਿ ਭਾਰਤ ਵਿੱਚ ਘੱਟ ਗਿਣਤੀਆਂ ਦਾ ਧਰਮ ਅਤੇ ਰਾਜਸੀ ਭਵਿੱਖ ਦੋਵੇਂ ਹੀ ਸੁਰੱਖਿਅਤ ਨਹੀਂ ਹਨ। ਇਸ ਦਿਨ ਤੇ Sikh ਪੀੜਾ ਨੂੰ ਸੰਬੋਧਨ ਕਰਨ ਵਾਲੇ ਵੀ ਕਈ ਲੇਖ ਕੁਝ ਪੰਜਾਬੀ ਅਖਬਾਰਾਂ ਵਿੱਚ ਛਪੇ, ਜਿਵੇਂ ਕਿ ਰੋਜ਼ਾਨਾ ਪਹਿਰੇਦਾਰ ਨੇ ਆਪਣੇ ਵਿਸ਼ੇਸ਼ ਲੇਖ ਦਾ ਹੈਡਿੰਗ ਰੱਖਿਆ, "ਆ ਹਾਕਮਾ ਆਜ਼ਾਦੀ ਦਾ ਲੇਖਾ ਕਰੀਏ।" ਇਸ ਤੋਂ ਇਲਾਵਾ "ਸਾਨੂੰ ਨਹੀਂ ਮਿਲੀ ਆਜ਼ਾਦੀ, ਸਾਡੀ ਤਾਂ ਹੋਈ ਬਰਬਾਦੀ, 47 ਵਿੱਚ Sikh ਲੀਡਰਾਂ ਨੇ ਕੌਮ ਨੂੰ ਬਲਦੀ ਭੱਠੀ ਵਿੱਚ ਝੋਕ ਦਿੱਤਾ" ਅਤੇ "ਆਜ਼ਾਦੀ ਦਿਹਾੜਾ, ਦੇਸ਼ ਦੀ ਵੰਡ ਲੱਖਾਂ ਲੋਕਾਂ ਦੇ ਕਤਲ ਅਤੇ ਉਜਾੜੇ ਦਾ ਕਾਰਨ ਬਣੀ" ਵਰਗੇ ਲੇਖ ਛਾਪ ਕੇ ਹਿਰਦੇ ਦੀ ਪੀੜਾ ਪ੍ਰਗਟ ਕੀਤੀ ਹੈ।
ਰੋਜ਼ਾਨਾ ਸਪੋਕਸਮੈਨ ਨੇ ਸਾਡੇ ਸ਼ਹੀਦਾਂ ਦੇ ਸੁਪਨਿਆਂ ਵਾਲੀ ਕਿੱਥੇ ਹੈ ਆਜ਼ਾਦੀ ਵਰਗੇ ਲੇਖ ਛਾਪੇ। ਜ਼ਮਾਨਤ ਨਿਯਮ ਹੈ, ਜੇਲ੍ਹ ਅਪਵਾਦ ਹੈ। ਇਹ ਸਿਧਾਂਤ ਵਿਸ਼ੇਸ਼ ਕਾਨੂੰਨਾਂ ਤੇ ਵੀ ਲਾਗੂ ਹੁੰਦਾ ਹੈ, ਕਿਹਾ ਸੁਪਰੀਮ ਕੋਰਟ ਨੇ। ਨਾਲ ਹੀ ਸਪਸ਼ਟ ਕਰ ਦਿੱਤਾ ਕਿ ਉਚਿਤ ਮਾਮਲਿਆਂ ਦੇ ਵਿੱਚ ਜ਼ਮਾਨਤ ਦੇਣ ਤੋਂ ਇਨਕਾਰ ਕਰਨਾ ਨਾਗਰਿਕ ਦੇ ਬੁਨਿਆਦੀ ਅਧਿਕਾਰਾਂ ਦੀ ਉਲੰਘਣਾ ਹੈ। ਸੁਪਰੀਮ ਕੋਰਟ ਨੇ ਇਹ ਟਿੱਪਣੀ UAPA ਅਰਥਾਤ ਗੈਰ ਕਾਨੂੰਨੀ ਗਤੀਵਿਧੀਆਂ ਰੋਕਥਾਮ ਐਕਟ ਤਹਿਤ ਬੰਦ ਇੱਕ ਨਾਗਰਿਕ ਦੀ ਜ਼ਮਾਨਤ ਮਨਜ਼ੂਰ ਕਰਦੇ ਹੋਏ ਦਿੱਤੀ। ਗੌਰਤਲਬ ਹੈ ਕਿ UAPA ਕਾਨੂੰਨ ਦੀ ਆੜ ਵਿੱਚ ਭਾਰਤ ਸਰਕਾਰ ਸ਼ਰੇਆਮ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਦੀ ਆਈ ਹੈ, ਲੇਕਿਨ ਆਮ ਲੋਕਾਂ ਦੀ ਕੋਈ ਪੇਸ਼ ਨਹੀਂ ਚੱਲਦੀ। ਭਾਈ ਅੰਮ੍ਰਿਤਪਾਲ ਸਿੰਘ ਦੇ ਸੰਸਦ ਮੈਂਬਰ ਚੁਣੇ ਜਾਣ ਦੇ ਬਾਵਜੂਦ ਉਸ ਨੂੰ ਅਤੇ ਉਸ ਦੇ ਸਾਥੀਆਂ ਨੂੰ UAPA ਦੇ ਅਧੀਨ ਸਲਾਖਾਂ ਦੇ ਪਿੱਛੇ ਡੱਕਿਆ ਹੋਇਆ ਹੈ। ਨਾ ਉਹਨਾਂ ਦੇ ਨਾਗਰਿਕ ਹੱਕ ਬਹਾਲ ਹੋਏ ਹਨ ਅਤੇ ਨਾ ਹੀ ਜਨ ਪ੍ਰਤੀਨਿਧੀ ਵਾਲੇ। ਬੰਗਲਾਦੇਸ਼ ਦੇ ਤਾਜ਼ੇ ਸਿਆਸੀ ਘਟਨਾਕ੍ਰਮ ਦੇ ਦੌਰਾਨ ਭੜਕੀ ਹਿੰਸਾ ਜਿਸ ਤਰ੍ਹਾਂ ਫਿਰਕੂ ਰੰਗ ਲੈ ਗਈ ਹੈ, ਉਸ ਕਰਕੇ ਹਿੰਦੂ, Sikh ਅਤੇ ਈਸਾਈ ਭਾਈਚਾਰਿਆਂ ਵਿੱਚ ਚਿੰਤਾ ਬਣੀ ਹੋਈ ਹੈ। ਲੇਕਿਨ ਤਾਜ਼ਾ ਖਬਰਾਂ ਦੇ ਮੁਤਾਬਕ ਬੰਗਲਾਦੇਸ਼ ਵਿੱਚ ਸਾਰੇ ਹੀ ਗੁਰਦੁਆਰੇ ਸੁਰੱਖਿਅਤ ਹਨ। ਗ੍ਰੰਥੀ ਸਿੰਘ ਮਰਿਆਦਾ ਅਨੁਸਾਰ ਰੋਜ਼ਾਨਾ ਦਾ ਕਾਰਜ ਕਰ ਰਹੇ ਹਨ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਜੇਲ੍ਹ ਤੋਂ ਆਪਣੀ ਰਿਹਾਈ ਲਈ ਕੀਤੀਆਂ ਜਾ ਰਹੀਆਂ ਕੋਸ਼ਿਸ਼ਾਂ ਤੇ ਤੰਜ ਕੱਸਦੇ ਹੋਏ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਕਿ ਜਦ ਅਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਦੀ ਰਿਹਾਈ ਦੀ ਫਾਈਲ ਤੇ ਦਸਤਖਤ ਕਰਨ ਲਈ ਕਿਹਾ ਸੀ ਤਾਂ ਕੇਜਰੀਵਾਲ ਨੇ ਫਾਈਲ ਤੇ ਦਸਤਖਤ ਨਹੀਂ ਸਨ ਕੀਤੇ, ਲੇਕਿਨ ਹੁਣ ਆਪਣੀ ਰਿਹਾਈ ਲਈ ਲੇਲੜੀਆਂ ਕਿਉਂ ਕੱਢ ਰਿਹਾ ਹੈ? ਆਓ ਹੁਣ ਗੱਲ ਕਰਦੇ ਹਾਂ ਪ੍ਰਕਾਸ਼ ਸਿੰਘ ਬਾਦਲ ਦੇ ਰਾਜਕਾਲ ਦੌਰਾਨ ਬਾਦਲ ਪਰਿਵਾਰ ਅਤੇ ਉਸ ਦੇ ਸਾਥੀ ਲੀਡਰਾਂ ਵੱਲੋਂ ਕੀਤੇ ਗਏ ਉਹਨਾਂ ਗੁਨਾਹਾਂ ਦਾ, ਜਿਨ੍ਹਾਂ ਨੇ Sikh ਪੰਥ ਨੂੰ ਗਹਿਰੇ ਸੰਕਟ ਵਿੱਚ ਲਿਆ ਧੱਕਿਆ ਹੈ। ਨਿਰੰਕਾਰੀ ਕਾਂਡ ਤੋਂ ਸੌਦਾ ਸਾਧ ਕਾਂਡ ਤੱਕ ਅਤੇ ਮੁਆਫੀਨਾਮੇ ਤੋਂ ਲੈ ਕੇ ਹੁਣ ਤੱਕ ਬਾਦਲ ਪਰਿਵਾਰ ਦੀ ਲੀਡਰਸ਼ਿਪ ਨੇ ਵੱਡੇ ਅਪਰਾਧ ਅਤੇ ਗੁਨਾਹ ਕੀਤੇ ਹਨ। 1984 ਵਿੱਚ ਹੋਏ ਸ੍ਰੀ ਦਰਬਾਰ ਸਾਹਿਬ ਤੇ ਫੌਜੀ ਹਮਲੇ ਅਤੇ ਨਵੰਬਰ 1984 ਵਿੱਚ ਹੀ ਪੰਜਾਬ ਤੋਂ ਬਾਹਰ ਹੋਏ ਸਿੱਖਾਂ ਦੇ ਕਤਲੇਆਮ ਦਾ ਇਨਸਾਫ ਨਹੀਂ ਮਿਲਿਆ, ਕਿਉਂਕਿ ਇਹ ਅਕਾਲੀ ਲੀਡਰਸ਼ਿਪ ਨਿੱਜੀ ਹਿੱਤਾਂ ਲਈ ਪਰਿਵਾਰ ਦੀ ਰਾਜਨੀਤੀ ਠੋਸਣ ਲਈ ਕੇਂਦਰੀ ਸੱਤਾ ਦੀ ਬਿਨਾਂ ਸ਼ਰਤ ਹਿਮਾਇਤ ਕਰਦੀ ਰਹੀ ਹੈ। ਨਾ ਤਾਂ ਕੇਂਦਰ ਤੋਂ ਪੰਜਾਬ ਦੇ ਹੱਕ ਲੈ ਕੇ ਦਿੱਤੇ ਹਨ, ਨਾ ਹੀ ਪੰਜਾਬ ਦਾ ਕਰਜ਼ਾ ਮੁਆਫ ਕਰਵਾਇਆ, ਜੋ ਲਗਾਤਾਰ ਵੱਧਦਾ ਹੀ ਜਾ ਰਿਹਾ ਹੈ। ਬਾਦਲ ਪਰਿਵਾਰ ਦੀ ਅਗਵਾਈ ਵਿੱਚ ਅਕਾਲੀ ਰਾਜ ਦੌਰਾਨ ਸੱਤਾ ਦੀ ਲਾਲਸਾ ਵਿੱਚ ਉਸਨੇ ਬਹਿਬਲ ਗੋਲੀ ਕਾਂਡ, ਕੋਟਕਪੂਰਾ ਗੋਲੀ ਕਾਂਡ ਦਾ ਹੁਕਮ ਦਿੱਤਾ। ਮੁਹੰਮਦ ਇਜ਼ਹਾਰ ਆਲਮ ਅਤੇ ਸੁਮੇਧ ਸੈਣੀ ਨੂੰ ਉੱਚ ਸਰਕਾਰੀ ਅਹੁਦਿਆਂ ਤੋਂ ਨਿਵਾਜਿਆ। ਇਸ ਤੋਂ ਪਹਿਲਾਂ ਵੀ ਭਨਿਆਰੇ ਵਾਲੇ ਨੂੰ ਸਿਕਿਉਰਿਟੀ ਦੇ ਕੇ ਉਸ ਦੇ ਹੱਥੀਂ 7 ਪਿੰਡਾਂ ਦੀ ਵਿੱਚ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ।
ਸੌਦੇ ਸਾਧ ਨੂੰ ਉਤਸ਼ਾਹਿਤ ਕਰਨ ਲਈ ਪੰਥ ਦੇ ਵਾਲੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵਰਗੀ ਪੁਸ਼ਾਕ ਬਣਾ ਕੇ ਦਿੱਤੀ ਗਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਖਿਲਾਫ ਜਾ ਕੇ ਡੇਰਾ ਸਿਰਸਾ ਦੀਆਂ ਵੋਟਾਂ ਦੀ ਖਾਤਰ ਸੌਦਾ ਸਾਧ ਦੇ ਪੁਸ਼ਾਕ ਵਾਲੇ ਕੇਸ ਨੂੰ ਵਾਪਸ ਕਰਵਾਇਆ ਗਿਆ। ਵੋਟਾਂ ਲਈ ਸੌਦੇਬਾਜ਼ੀ ਕੀਤੀ, ਬੇਅਦਬੀ ਦੇ ਦੋਸ਼ੀਆਂ ਨਾਲ ਮੁਲਾਕਾਤਾਂ ਕੀਤੀਆਂ ਗਈਆਂ, ਧੱਕੇ ਨਾਲ ਡੇਰੇ ਨੂੰ ਮੁਆਫੀ ਦਿਵਾਈ ਗਈ, ਧੱਕੇ ਨਾਲ ਸੰਗਤ ਦੇ ਦਸਵੰਧ ਦੀ ਮਾਇਆ ਤੋਂ 92 ਲੱਖ ਦੇ ਇਸ਼ਤਿਹਾਰ ਦਿਵਾਏ ਗਏ। ਪ੍ਰਕਾਸ਼ ਸਿੰਘ ਬਾਦਲ ਨੇ Sikh ਪੰਥ ਨਾਲ Sikh ਸੰਤਾਪ ਦੀ ਜਾਂਚ ਦਾ ਵਾਅਦਾ ਕਰਕੇ ਸੱਤਾ ਹਾਸਲ ਕੀਤੀ ਸੀ, ਪਰ ਸੱਤਾ ਦੀ ਪ੍ਰਾਪਤੀ ਦੇ ਬਾਅਦ ਨਾ ਸਿਰਫ ਜਾਂਚ ਤੋਂ ਇਨਕਾਰੀ ਹੋ ਗਿਆ, ਬਲਕਿ ਗੁਨਾਹਗਾਰ ਪੁਲਿਸ ਅਫਸਰਾਂ ਦੇ ਹੱਕ ਵਿੱਚ ਭੁਗਤਿਆ। ਬਾਦਲ ਪਰਿਵਾਰ ਨੇ ਅਨੰਦਪੁਰ ਸਾਹਿਬ ਦਾ ਮਤਾ ਕਤਲ ਕਰਕੇ ਅਕਾਲੀ ਦਲ ਨੂੰ ਪੰਜਾਬੀ ਪਾਰਟੀ ਬਣਾ ਲਿਆ। ਬਾਦਲ ਨੇ ਆਪਣੇ ਰਾਜ ਦੌਰਾਨ ਪ੍ਰੋਫੈਸਰ ਮਨਜੀਤ ਸਿੰਘ ਵੱਲੋਂ ਪੰਥਕ ਏਕਤਾ ਦੇ ਹੁਕਮਨਾਮੇ ਅਤੇ ਭਾਈ ਰਣਜੀਤ ਸਿੰਘ ਵੇਲੇ Khalsa ਸ਼ਤਾਬਦੀ ਤੱਕ ਮਤਭੇਦ ਭੁਲਾਉਣ ਦੇ ਹੁਕਮਨਾਮੇ ਅਤੇ ਜੱਥੇਦਾਰ ਵੇਦਾਂਤੀ ਸਮੇਂ ਸੰਘ ਪਰਿਵਾਰ ਦੇ ਵਿਰੁੱਧ ਜਾਰੀ ਹੋਏ ਹੁਕਮਨਾਮੇ ਦਾ ਉਲੰਘਣ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਟਿੱਚ ਜਾਣ ਕੇ ਪੰਥਕ ਰਵਾਇਤਾਂ ਦਾ ਅਪਮਾਨ ਕੀਤਾ, ਪਰ ਇਸ ਦੇ ਬਾਵਜੂਦ ਵੀ ਅਕਾਲ ਤਖਤ ਸਾਹਿਬ ਤੋਂ ਬਾਦਲ ਨੂੰ ਦੋਸ਼ੀ ਨਹੀਂ ਠਹਿਰਾਇਆ ਗਿਆ। ਉਲਟਾ ਉਸ ਸਮੇਂ ਦੇ ਜੱਥੇਦਾਰ ਗੁਰਬਚਨ ਸਿੰਘ ਨੇ ਉਹਨਾਂ ਨੂੰ ਫਖਰੇ ਕੌਮ ਦਾ ਅਕਾਲ ਤਖਤ ਸਾਹਿਬ ਅਵਾਰਡ ਦੇ ਕੇ ਇਤਿਹਾਸਕ ਗੁਨਾਹ ਕੀਤਾ। ਕਸ਼ਮੀਰ ਦੀ ਧਾਰਾ 370 ਦਾ ਵਿਰੋਧ ਕਰਕੇ, ਇੱਕ ਰਾਸ਼ਟਰ ਇੱਕ ਦੇਸ਼ ਬਾਰੇ ਕੇਂਦਰ ਦੀ ਹਿਮਾਇਤ ਕਰਕੇ ਅਕਾਲੀ ਲੀਡਰਸ਼ਿਪ ਅਨੰਦਪੁਰ ਸਾਹਿਬ ਦੇ ਮਤੇ ਦੀ ਮੂਲ ਭਾਵਨਾ ਦੇ ਖਿਲਾਫ ਭੁਗਤੀ ਹੈ। ਇਸ ਤਰ੍ਹਾਂ ਪੰਥ ਅਤੇ ਪੰਜਾਬ ਦੇ ਖਿਲਾਫ ਬਾਦਲ ਪਰਿਵਾਰ ਹੀ ਨਹੀਂ, ਦੋਵੇਂ ਅਕਾਲੀ ਧੜਿਆਂ ਦੇ ਦਾਗੀ ਲੀਡਰ ਵੀ ਬਰਾਬਰ ਦੇ ਦੋਸ਼ੀ ਹਨ। ਤੁਹਾਡੀ ਕੀ ਰਾਏ ਹੈ? ਆਪਣੇ ਵਿਚਾਰ ਹੇਠਾਂ ਕਮੈਂਟ ਬਾਕਸ ਵਿੱਚ ਸਾਂਝੇ ਕਰੋ। ਆਜ਼ਾਦ ਪੰਥਕ ਪੱਤਰਕਾਰਤਾ ਨੂੰ ਮਜ਼ਬੂਤ ਕਰਨ ਵਿੱਚ ਤੁਸੀਂ ਵੀ ਆਪਣਾ ਅਣਮੁੱਲਾ ਯੋਗਦਾਨ ਪਾ ਸਕਦੇ ਹੋ, ਇਸ ਚੈਨਲ ਦੀ ਮੈਂਬਰਸ਼ਿਪ ਲੈ ਕੇ ਅਤੇ thanks ਦੇ ਬਟਨ ਰਾਹੀਂ ਸਾਡੀ ਆਰਥਿਕ ਮਦਦ ਕਰ ਸਕਦੇ ਹੋ। ਇਸੇ ਨਾਲ ਦਿਓ ਇਜਾਜ਼ਤ, ਤਦ ਤੱਕ ਪਾਓ ਗੁਰੂ ਵੱਲੋਂ ਬਖਸ਼ੀ ਹੋਈ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕਿਉਂ ਗੁਰੂ ਨਾਨਕ ਸਾਹਿਬ ਦੇ ਸਮੇਂ ਤੋਂ ਹੀ ਹੁੰਦਾ ਆਇਆ ਹੈ ਸਿੱਖੀ ਦਾ ਵਿਰੋਧ? ਤੁਰਕਾਂ ਤੋਂ ਲੈ ਕੇ ਮੁਗਲਾਂ ਤੱਕ ਖੁਰਾ ਖੋਜ ਮਿਟਾਉਣ ਦੀ ਮੁਹਿੰਮ, ਮਿਲਾਵਟ ਰਲਾਉਣ ਦੀ ਮੁਹਿੰਮ। ਤਿਲਕ ਜੰਜੂ ਦੇ ਰਾਖੇ ਸੀ, ਪਰ ਪਹਾੜੀ ਰਾਜੇ ਬਣੇ ਦੁਸ਼ਮਣ। ਉਹਨਾਂ ਹੀ ਜ਼ਰਾਇਮ ਪੇਸ਼ਾ ਕੌਮ ਕਿਹਾ ਜਿਨ੍ਹਾਂ ਲਈ ਜਾਨਾਂ ਵਾਰ ਗਏ ਸਨ। ਆਖਿਰ Sikh ਹਮੇਸ਼ਾ ਕਿਉਂ ਰਹੇ ਨਿਸ਼ਾਨੇ ਤੇ? ਜੇ ਜਾਣਨਾ ਹੈ ਸੱਚ ਤਾਂ ਪੜ੍ਹੋ ਨਾਵਲ ਦਾ ਐਨਵੀਡ ਟਰੁੱਥ। ਇਹ ਐਮਾਜ਼ਨ ਤੇ ਉਪਲਬਧ ਹੈ। ਕਿੰਡਲ ਅਤੇ ਹੋਰ ਆਨਲਾਈਨ ਬੁੱਕ ਸਾਈਟ ਤੇ ਵੀ ਪੜ੍ਹਿਆ ਜਾ ਸਕਦਾ ਹੈ। ਇਸ ਦਾ ਪੰਜਾਬੀ ਰੂਪ ਨਿਰਵੈਰੈ ਸੰਗ ਵੈਰ, ਪ੍ਰਕਾਸ਼ਕ ਹਨ ਸਿੰਘ ਬ੍ਰਦਰਸ, ਅੰਮ੍ਰਿਤਸਰ।